ਵਿਆਹ ਵਾਲੀ ਕੁੜੀ ਸਮੇਤ ਉਸਦੇ ਭਰਾਵਾਂ ਨੂੰ ਗਲੀ ਦੇ ਵਿੱਚ ਸਰੇਆਮ ਮਾਰ ਦਿੱਤਾ ਗਿਆ। ਇਸ ਦੁਖਦ ਮੰਜ਼ਰ ਨੂੰ ਮਾਂ ਨੇ ਆਪਣੇ ਅੱਖਾਂ ਦੇ ਨਾਲ ਦੇਖਿਆ। ਨਾ ਸਿਰਫ ਦੇਖਿਆ, ਸਗੋਂ ਮਾਂ ਭੱਜੀ-ਭੱਜੀ ਗੱਡੀ ਵਾਲਿਆਂ ਦੇ ਕੋਲ ਗਈ ਅਤੇ ਉਹਨਾਂ ਮੋਟਰਸਾਈਕਲ ਸਵਾਰ ਹਮਲਾਵਰਾਂ ਦੇ ਅੱਗੇ ਹੱਥ ਜੋੜਦੀ ਰਹੀ। ਹੱਥ ਜੋੜ-ਜੋੜ ਕੇ ਉਹ ਕਹਿ ਰਹੀ ਸੀ ਕਿ ਮੇਰੇ ਬੱਚਿਆਂ ਦੀ ਜ਼ਿੰਦਗੀ ਬਖਸ਼ ਦੇਵੋ, ਪਰ ਉਸ ਦੇ ਸਾਹਮਣੇ ਹੀ ਹੱਸ-ਹੱਸ ਕੇ ਹਮਲਾਵਰਾਂ ਦੇ ਵੱਲੋਂ ਬੱਚਿਆਂ ਦੇ ਉੱਪਰ ਹਮਲਾ ਕੀਤਾ ਗਿਆ ਅਤੇ ਇੱਕ ਨਹੀਂ ਸਗੋਂ ਵਾਰ-ਵਾਰ ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ। ਮਾਂ ਨੇ ਕਿਹਾ ਕਿ ਧੀ ਆਪਣੇ ਭਰਾਵਾਂ ਦੇ ਨਾਲ ਸ਼ਾਪਿੰਗ ਕਰਨ ਦੇ ਲਈ ਨਿਕਲੀ ਸੀ। ਘਰ ਦੀ ਦਹਿਲੀਜ਼ 'ਤੇ ਹੀ ਮਾਂ ਖੜ੍ਹੀ ਆਪਣੇ ਬੱਚਿਆਂ ਨੂੰ ਦੇਖ ਰਹੀ ਸੀ, ਕਿਉਂਕਿ ਉਹਨਾਂ ਦੀ ਗੱਡੀ ਹਲੇ ਗਲੀ ਦੇ ਵਿੱਚੋਂ ਮੁੜੀ ਤੱਕ ਨਹੀਂ ਸੀ। ਪਰ ਮਾਂ ਦੇ ਦੇਖਦੇ ਦੇਖਦੇ ਹੀ ਸਾਰੀਆਂ ਖੁਸ਼ੀਆਂ ਲੁੱਟ ਗਈਆਂ। ਉਸਦੇ ਜਵਾਨ ਬੱਚੇ ਜ਼ਮੀਨ 'ਤੇ ਲਹੂ ਲੁਹਾਨ ਪਏ ਸਨ। ਹਸਪਤਾਲ ਮੁੰਡਿਆਂ ਨੂੰ ਲਿਜਾਇਆ ਗਿਆ, ਪਰ ਉਹ ਬਚ ਨਹੀਂ ਪਾਏ। ਉਹ ਕੁੜੀ ਜਿਸ ਦੇ ਵਿਆਹ ਦੀ ਸ਼ਾਪਿੰਗ ਦੇ ਲਈ ਇਹ ਪਰਿਵਾਰ ਘਰੋਂ ਨਿਕਲਿਆ ਸੀ, ਗੱਡੀ ਦੇ ਵਿੱਚ ਉਸ ਦੀ ਵੀ ਜਾਨ ਲੈ ਲਈ ਗਈ। ਮਾਂ ਨੇ ਕਿਹਾ ਕਿ ਧੀ ਆਪਣੇ ਆਪ ਨੂੰ ਭਰਾਵਾਂ ਦੇ ਨਾਲ ਸੁਰੱਖਿਅਤ ਮਹਿਸੂਸ ਕਰ ਰਹੀ ਸੀ। ਬਾਕੀ ਦੇ ਪਰਿਵਾਰਕ ਜੀਅ ਘਰ ਦੇ ਵਿੱਚ ਹੀ ਸੀ। ਭਰਾ ਆਪਣੀ ਭੈਣ ਨੂੰ ਬਾਜ਼ਾਰ ਲੈ ਕੇ ਚੱਲੇ ਸਨ, ਪਰ ਉਹਨਾਂ ਦੇ ਬੱਚਿਆਂ ਨੂੰ ਬਖਸ਼ਿਆ ਨਹੀਂ ਗਿਆ। ਛੋਟੇ ਬੇਟੇ ਤੇ ਵਾਰ ਕੀਤਾ ਸੀ। ਕੁਝ ਦਿਨ ਪਹਿਲਾਂ ਦੀ ਹੀ ਇਹ ਗੱਲ ਹੈ ਕਿ 3 ਕੁ ਦਿਨ ਪਹਿਲਾਂ ਵੀ ਇਸ ਘਰ ਦੇ ਛੋਟੇ ਮੁੰਡੇ ਦੇ ਉੱਪਰ ਹਮਲਾ ਕੀਤਾ ਗਿਆ ਸੀ, ਪਰ ਜਦੋਂ ਉਹ ਬਾਹਰ ਜਾਣ ਲੱਗਿਆ ਸੀ ਤਾਂ ਇਹ ਹਮਲਾ ਹੋਇਆ, ਪਰ ਇਸ ਦੇ ਵਿੱਚ ਉਸ ਨੂੰ ਕੋਈ ਨੁਕਸਾਨ ਨਹੀਂ ਹੋਇਆ, ਜਿਸ ਦੇ ਚਲਦੇ ਹੋਏ ਮਾਂ-ਪਿਓ ਨੇ, ਪਰਿਵਾਰ ਨੇ ਹੀ ਫੈਸਲਾ ਕੀਤਾ ਕਿ ਪੁਲਿਸ ਦੇ ਕੋਲ ਨਾ ਜਾਇਆ ਜਾਏ, ਕਿਉਂਕਿ ਇਹ ਵਿਆਹ ਵਾਲਾ ਘਰ ਸੀ ਅਤੇ ਉਹ ਚਾਹੁੰਦੇ ਸੀ ਕਿ ਧੀ ਦਾ ਵਿਆਹ ਸੁੱਖ ਸ਼ਾਂਤੀ ਦੇ ਨਾਲ ਹੋ ਜਾਵੇ। ਮਾਂ ਨੇ ਕਿਹਾ ਕਿ ਅਸੀਂ ਕੰਪਲੇਂਟ ਨਹੀਂ ਕਰਵਾਈ ਕਿਉਂਕਿ ਅਸੀਂ ਦੁਸ਼ਮਣੀ ਨਹੀਂ ਪਾਉਣਾ ਚਾਹੁੰਦੇ ਸੀ। ਘਰ ਦੇ ਵਿੱਚ ਬੇਟੀ ਦਾ ਵਿਆਹ ਰੱਖਿਆ ਹੋਇਆ ਹੈ, ਇਸੇ ਕਰਕੇ ਹੀ ਸਾਰਾ ਪਰਿਵਾਰ ਚੁੱਪ ਕਰਕੇ ਬੈਠ ਗਿਆ ਅਤੇ ਇਹੀ ਸੋਚਿਆ ਗਿਆ ਕਿ ਮੁੰਡਿਆਂ ਨੂੰ ਬੇਲੋੜੇ ਅਤੇ ਬਿਨਾਂ ਵਜ੍ਹਾ ਸਵੇਰ ਸ਼ਾਮ ਨੂੰ ਬਾਹਰ ਨਾ ਭੇਜਿਆ ਜਾਵੇ, ਕਿ ਕੁੜੀ ਠੀਕ ਠਾਕ ਆਪਣੇ ਘਰ ਚਲੀ ਜਾਵੇ। ਇਹੀ ਸੋਚਦੇ ਸੋਚਦੇ ਪਰਿਵਾਰ ਦਿਨ ਕੱਢ ਰਿਹਾ ਸੀ। ਇਸ ਮੌਕੇ 'ਤੇ ਪਤਾ ਲੱਗਿਆ ਕਿ ਜਿਸ ਮੁੰਡੇ ਦੀ ਜਾਨ ਲਈ ਗਈ ਹੈ, ਉਸ ਦੀ ਮਾਂ ਹੈਂਡੀਕੈਪ ਹੈ। ਮੁੰਡੇ ਦੇ ਉੱਪਰ ਪਹਿਲਾਂ ਵੀ ਕਈ ਵਾਰ ਹਮਲਾ ਹੋਇਆ, ਪਰ ਇਸ ਵਾਰ ਕਿਸੇ ਨੇ ਉਸ ਦੇ ਨਾਲ ਅਜਿਹੀ ਚਾਲ ਚੱਲੀ, ਅਜਿਹੀ ਗੇਮ ਪਾਈ ਕਿ ਉਸ ਦੀ ਜਾਨ ਲੈ ਲਈ ਅਤੇ ਨਾਲ ਹੀ ਉਸ ਦੇ ਭੈਣ ਭਰਾਵਾਂ ਨੂੰ ਵੀ ਖਾ ਗਿਆ।
ਦੱਸ ਦਈਏ ਕਿ ਪੰਜ ਭੈਣ ਭਰਾ ਇਹ ਕਾਰ ਦੇ ਵਿੱਚ ਸਵਾਰ ਹੋ ਕੇ ਨਿਕਲੇ ਸੀ, ਪਰ ਜਿਵੇਂ ਹੀ ਉਹ ਗਲੀ ਦੇ ਮੋੜ 'ਤੇ ਪਹੁੰਚਦੇ ਨੇ ਤਾਂ ਉੱਥੇ ਗੋਲੀਆਂ ਚੱਲਦੀਆਂ ਨੇ। ਮਾਂ ਗੋਲੀਆਂ ਦੀ ਆਵਾਜ਼ ਸੁਣ ਕੇ ਉੱਥੇ ਭੱਜੀ ਜਾਂਦੀ ਹੈ, ਹੱਥ ਜੋੜਦੀ ਹੈ ਕਿ ਮੇਰੇ ਬੱਚਿਆਂ ਨੂੰ ਛੱਡ ਦੇਵੋ, ਪਰ ਚਾਰੇ ਪਾਸੇ ਇੱਕ ਵਾਰ ਫੇਰ ਤੋਂ ਬਾਰ-ਬਾਰ ਗੋਲੀਆਂ ਚਲਾਉਣ ਦੀ ਆਵਾਜ਼ ਆਉਂਦੀ ਹੈ ਅਤੇ ਨਾਲ ਹੀ ਗੱਡੀ ਦੇ ਹਰ ਪਾਸੇ ਤੋਂ ਗੋਲੀਆਂ ਚਲਾ ਕੇ ਬੱਚਿਆਂ ਨੂੰ ਘੇਰਾ ਪਾ ਕੇ ਉਹਨਾਂ ਦੀ ਜਾਨ ਲਈ ਗਈ। ਮਾਂ ਕਹਿੰਦੀ ਹੈ ਕਿ ਮੈਂ ਹਮਲਾਵਰਾਂ ਨੂੰ ਕਿਹਾ ਮੇਰੇ ਬੱਚਿਆਂ ਨੂੰ ਛੱਡ ਦੇਵੋ, ਨਹੀਂ ਤਾਂ ਮੈਨੂੰ ਵੀ ਪਾਪੀਓ ਗੋਲੀ ਮਾਰ ਜਾਵੋ। ਉਹ ਹੱਸ-ਹੱਸ ਕੇ ਦਲਦੀਪ ਨੂੰ ਫੇਰ ਗੋਲੀਆਂ ਮਾਰਦੇ ਨੇ। ਦਰਅਸਲ ਮਾਂ ਘਰ ਦੇ ਬਾਹਰ ਹੀ ਖੜ੍ਹੀ ਸੀ ਅਤੇ ਮੋੜ ਨਹੀਂ ਟੱਪਿਆ ਸੀ ਬੱਚਿਆਂ ਨੇ, ਜਿਸ ਦੇ ਚਲਦੇ ਹੋਏ ਉਹ ਘਰ ਦੀ ਦਹਿਲੀਜ਼ 'ਤੇ ਹੀ ਸੀ। ਪਰ ਗੱਡੀ ਮੁੜਨ ਤੋਂ ਪਹਿਲਾਂ ਹੀ ਗੁਰਦੁਆਰੇ ਦੇ ਬਿਲਕੁਲ ਨੇੜੇ, ਗੁਰਦੁਆਰੇ ਦੀ ਕੰਧ ਦੇ ਕੋਲ ਹੀ ਇਹ ਸਾਰੀ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪਤਾ ਨਹੀਂ ਕੌਣ ਇਸ ਪਰਿਵਾਰ ਦੇ ਉੱਪਰ ਧਾਕ ਲਗਾ ਕੇ ਬੈਠਾ ਸੀ ਕਿ ਜਿਵੇਂ ਹੀ ਬੱਚੇ ਘਰੋਂ ਨਿਕਲੇ ਉਹਨਾਂ ਦੀ ਜਾਨ ਲੈ ਲਈ ਗਈ। ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਪੁੱਤ ਨੂੰ ਸਮਝਾਉਂਦੇ ਸੀ ਕਿ ਵੇਲੇ ਕੁਵੇਲੇ ਤੂੰ ਬਾਹਰ ਨਾ ਜਾਇਆ ਕਰ। ਇਸੇ ਹੀ ਕਰਕੇ ਘਰ ਦੇ ਵਿੱਚ ਕੈਮਰੇ ਵੀ ਲਗਵਾਏ ਗਏ ਤਾਂ ਕਿ ਹਰ ਬੰਦੇ 'ਤੇ ਨਜ਼ਰ ਰੱਖੀ ਜਾ ਸਕੇ ਕਿ ਕੋਈ ਇੱਦਾਂ ਹੀ ਉਹਨਾਂ ਦੇ ਘਰ ਨਾ ਵੜ ਆਵੇ। ਮੁੰਡੇ ਨੇ ਤਾਂ ਸੋਚਿਆ ਹੀ ਨਹੀਂ ਸੀ। ਦਰਅਸਲ ਇੱਕ ਦਿਨ ਜਦੋਂ ਉਹ ਮੈਚ ਖੇਡ ਰਿਹਾ ਸੀ ਤਾਂ ਉਸ ਦੇ ਉੱਪਰ ਹਮਲਾ ਹੋਇਆ ਸੀ, ਗੋਲੀਆਂ ਚੱਲੀਆਂ ਸੀ। ਉਦੋਂ ਉਸ ਨੂੰ ਥਾਣੇ ਵੀ ਲਿਜਾਇਆ ਗਿਆ ਸੀ ਅਤੇ ਪਤਾ ਲੱਗਿਆ ਕਿ ਇਹ ਆਪਸੀ ਰੰਜਿਸ਼ ਕਿਸੇ ਹੋਰ ਦੇ ਨਾਲ ਸੀ, ਪਰ ਇਹ ਮੁੰਡਾ ਉਹਨਾਂ ਦੇ ਨਾਲ ਚਲਾ ਗਿਆ ਸੀ, ਜਿਸ ਤੋਂ ਬਾਅਦ ਇਹਨਾਂ ਦੇ ਨਾਲ ਵੀ ਦੁਸ਼ਮਣੀ ਪੈ ਗਈ ਅਤੇ ਇਹ ਦੁਸ਼ਮਣੀ ਇਸ ਹੱਦ ਤੱਕ ਵੱਧ ਗਈ ਕਿ ਅੱਜ ਸਾਰੇ ਦਾ ਸਾਰਾ ਪਰਿਵਾਰ ਇਸੇ ਦੀ ਭੇਂਟ ਚੜ੍ਹ ਗਿਆ। ਇਸ ਪਰਿਵਾਰ ਦੇ ਵਿੱਚੋਂ ਖੁਸ਼ੀਆਂ ਲੁੱਟ ਲਈਆਂ ਗਈਆਂ। ਉਸ ਮਾਂ ਨੇ ਪਹਿਲਾਂ ਆਪਣਾ ਪਤੀ ਗਵਾਇਆ ਅਤੇ ਹੁਣ ਉਹ ਧੀ ਜਿਸ ਦਾ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਸੀ। ਇਸ ਮੌਕੇ ਤੇ ਪਰਿਵਾਰ ਨੇ ਕਿਹਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸਰੇਆਮ ਹੀ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਜਿੱਥੇ ਉਹ ਖੁਸ਼ੀਆਂ ਲੱਭ ਰਹੇ ਸਨ, ਉੱਥੇ ਹੀ ਉਹਨਾਂ ਨੂੰ ਹੁਣ ਦੁੱਖਾਂ ਦਾ ਸਾਹਮਣਾ ਕਰਨਾ ਵੀ ਔਖਾ ਹੋਇਆ ਪਿਆ ਹੈ। ਘਰ ਦੇ ਵਿੱਚ ਕੁੜੀ ਦੇ ਦਾਜ ਅਤੇ ਵਰੀ ਦਾ ਸਮਾਨ, ਵਿਆਹ ਦੀਆਂ ਤਿਆਰੀਆਂ, ਮਾਂ ਦੇ ਦਿਲ ਦੇ ਵਿੱਚ ਉਹ ਸਾਰੀਆਂ ਰੀਝਾਂ ਜੋ ਕਿ ਉਸਨੇ 25 ਸਾਲ ਤੋਂ ਆਪਣੀ ਧੀ ਦੇ ਲਈ ਦੇਖੀਆਂ ਸਨ, ਸਭ ਕੁਝ ਮਿੰਟਾਂ ਦੇ ਵਿੱਚ ਹੀ ਮੁਕਾ ਦਿੱਤਾ ਗਿਆ ਅਤੇ ਸਰੇਆਮ ਹੀ ਜਿਸ ਕੁੜੀ ਨੇ ਲਾੜੀ ਬਣਨਾ ਸੀ, ਉਸ ਨੂੰ ਜਾਣ ਮਗਰੋਂ ਉਸ ਹਾਲਤ ਦੇ ਵਿੱਚ ਲਾਲ ਚੁੰਨੀ ਦੇ ਕੇ ਮਾਂ ਦੇ ਵੱਲੋਂ ਅੰਤਿਮ ਸੰਸਕਾਰ ਕੀਤਾ ਗਿਆ ਹੋਣਾ। ਤੁਸੀਂ ਦੇਖ ਸਕਦੇ ਹੋ ਕਿ ਜਦੋਂ ਕਿਸੇ ਘਰ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਨੇ ਤਾਂ ਵਿਅਕਤੀ ਸਰੀਰਕ ਤੌਰ 'ਤੇ ਤਾਂ ਕਮਜ਼ੋਰ ਹੁੰਦਾ ਹੀ ਹੈ, ਨਾਲ ਹੀ ਉਹ ਮਾਨਸਿਕ ਤੌਰ 'ਤੇ ਵੀ ਬੁਰੀ ਤਰ੍ਹਾਂ ਦੇ ਨਾਲ ਟੁੱਟ ਜਾਂਦਾ ਹੈ। ਇਹੋ ਜਿਹੀ ਖਬਰਾਂ, ਇਹੋ ਜਿਹੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਪੁਲਿਸ ਦੇ ਵੱਲੋਂ ਭਾਵੇਂ ਦਾਅਵੇ ਕੀਤੇ ਜਾਂਦੇ ਨੇ, ਪਰਿਵਾਰਕ ਮੈਂਬਰਾਂ ਨਾਲ ਵਾਅਦੇ ਕੀਤੇ ਜਾਂਦੇ ਨੇ, ਪਰ ਨਿਤ ਦਿਨ ਹੋ ਰਹੀਆਂ ਇਹ ਘਟਨਾਵਾਂ ਪੰਜਾਬ ਦੇ ਲੋਕਾਂ ਨੂੰ ਡਰਾ ਰਹੀਆਂ ਨੇ। ਬੀਤੇ ਦਿਨੀ ਵੀ NRI ਦੇ ਘਰ ਦੇ ਵਿੱਚ ਜਾ ਕੇ ਉਦੋਂ ਹਮਲਾ ਕੀਤਾ ਗਿਆ ਜਦੋਂ ਸਵੇਰ ਦਾ ਸਮਾਂ ਸੀ। ਘਰਦਿਆਂ ਨੇ ਹਲੇ ਚਾਹ ਤੱਕ ਨਹੀਂ ਪੀਤੀ ਸੀ, ਪਰ ਐਨ ਇਸ ਮੌਕੇ ਤੇ ਹੀ ਸਰੇਆਮ ਘਰ ਦੇ ਅੰਦਰ ਦਾਖਲ ਹੋ ਕੇ ਬੱਚਿਆਂ ਦੇ ਸਾਹਮਣੇ ਹੀ ਉਸ ਦੀ ਜਾਨ ਲੈ ਲਈ ਗਈ ਸੀ।
ਸਿੰਘ ਆ ਜੀ, ਮੈਂ ਬਾਗ ਵਾਲੀ ਬਸਤੀ ਅਲੀ ਰੋਡ ਤੇ ਰਹਿੰਦਾ ਜੀ ਤੇ ਆਕਾਸ਼ਦੀਪ ਬੇਟਾ ਮੇਰਾ, ਉਹਦੀ ਡੈਥ ਹੋ ਚੁੱਕੀ ਆ ਤੇ ਹਰਪ੍ਰੀਤ ਸਿੰਘ ਆ, ਉਹਦੇ ਵੀ ਗੋਲੀਆਂ ਵੱਜੀਆਂ ਹੋਈਆਂ ਤੇ ਅਨਮੋਲ ਤੇ ਨਾਲ ਇੱਕ ਮੁੰਡਾ ਲੱਲੀ ਆ, ਲੱਲੀ ਦੀ ਵੀ ਡੈਥ ਹੋ ਗਈ। ਉਹਨਾਂ ਦੀ ਛੋਟੀ ਸਿਸਟਰ ਜੱਸੀ ਉਹਦਾ ਨਾਮ ਸੀਗਾ, ਉਹਦੀ ਮੈਰਿਜ ਰੱਖੀ 27 ਅਕਤੂਬਰ ਦੀ, ਉਹਦੀ ਵੀ ਡੈਥ ਹੋ ਗਈ। ਉਹਦਾ ਵਿਆਹ ਕਹਿਣ ਚੱਲੇ ਸੀਗੇ ਤੇ ਨਹੀਂ, ਉਹਦੇ ਬਾਰੇ ਨਹੀਂ ਸਾਨੂੰ ਕੁਝ ਪਤਾ ਜੀ, ਮੈਂ ਕਹਿਣਾ ਕੁਛ।
ਕੀ ਮਾਮਲਾ ਕੀ ਸੀ ਭਾਜੀ?
ਕਿੰਨੇ ਲੋਕ ਆਏ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਕੋਈ?
ਨਹੀਂ, ਅਸੀਂ ਮੌਕੇ ਤੇ ਨਹੀਂ ਦੇਖਿਆ ਜੀ ਜਦੋਂ ਅਸੀਂ ਲੋਕ।
ਹੁਣ ਟੋਟਲ ਕਿੰਨੇ ਜਣਿਆਂ ਦੀ ਡੈਥ ਹੋ ਗਈ ਹੈ?
ਤਿੰਨ ਜਣੇ ਦੇ।
ਦੋ ਜਣੇ ਘਾਇਲ ਨੇ।
ਹਾਂਜੀ।
ਤੇ ਇੱਕੋ ਪਰਿਵਾਰ ਦੇ ਬੰਦੇ ਨੇ ਜੀ?
ਦੋ ਇੱਕ ਦੋਨੋਂ ਹੀ ਦੋ ਪਰਿਵਾਰਾਂ ਦੇ ਨੇ, ਇੱਕ ਚਾਚੇ ਤਾਇਆਂ ਦੇ ਆ ਤੇ ਮੇਰੇ ਸਕੇ ਬੇਟੇ ਆ ਦੋਨੋਂ, ਆਕਾਸ਼ਦੀਪ ਤੇ ਹਰਪ੍ਰੀਤ ਸਿੰਘ।
ਜਿਹੜੀ ਕੁੜੀ ਦੀ ਡੈਥ ਹੋਈ ਉਹਦਾ ਵਿਆਹ ਸੀਗਾ ਜੀ?
ਉਹਦਾ ਵਿਆਹ ਸੀਗਾ।
ਤੇ ਤੁਹਾਡਾ ਬੇਟਾ ਸੀਗਾ ਜੀ ਆਕਾਸ਼?
ਹਾਂਜੀ, ਆਹ ਗੁੜੀਆ ਉਹਦੀ ਆਕਾਸ਼ ਦੀ।
ਅੱਛਾ।
ਤੁਹਾਡਾ ਕੀ ਨਾਮ ਹੈ ਸਰ?
ਮੇਰਾ ਨਾਮ ਹਰਮੇਸ਼ ਸਿੰਘ ਹੈ ਜੀ।
ਆਕਾਸ਼ ਦੀ ਕਿੰਨੀ ਏਜ ਹੈਗੀ ਹੈ?
ਉਹਦੀ 23 ਸਾਲ ਦੀ ਜੀ।
ਪਤਾ ਲੱਗਿਆ ਵੀ ਇਹ ਤਿੰਨ ਬੰਦੇ ਟ੍ਰਿਪਲ ਮਰਡਰ ਹੈ ਤੇ ਅਸੀਂ ਇਹਦੇ ਬਾਰੇ ਪੂਰੀ ਡਿਟੇਲ 'ਚ ਪੜਤਾਲ ਕਰ ਰਹੇ ਹਾਂ। ਇਹ ਮਰਨ ਵਾਲੇ ਜਿਹੜੇ ਹੈਗੇ, ਇੱਕ ਤਾਂ ਆਕਾਸ਼ਦੀਪ ਹੈ, ਇੱਕ ਦਿਲਪ੍ਰੀਤ ਹੈ, ਇੱਕ ਲੜਕੀ ਹੈ ਜਸਪ੍ਰੀਤ ਕੌਰ। ਜਿਹੜਾ ਦਿਲਪ੍ਰੀਤ ਤੇ ਜਸਪ੍ਰੀਤ ਦੋਨੋਂ ਭੈਣ ਭਰਾ ਹੈ। ਬਾਕੀ ਇਹ ਸਾਰੀ ਵੈਰੀਫਾਈ ਕਰ ਰਹੇ ਹਾਂ। ਜਿਹੜਾ ਇਹ ਦਿਲਪ੍ਰੀਤ ਹੈ, ਇਹਦੀ ਵੀ ਕੁਝ ਕ੍ਰਿਮੀਨਲ ਹਿਸਟਰੀ ਹੈ ਪੁਰਾਣੀ, ਇਹਦੇ ਤੇ 302 ਦੇ ਦੋ ਮੁਕੱਦਮੇ ਪਹਿਲਾਂ ਦਰਜ ਹੈ। ਇਹ ਜਿਹੜਾ ਹੈ ਇਹਨਾਂ ਦੀ ਕੋਈ ਦੁਸ਼ਮਣੀ ਦਾ ਹੀ ਮਾਮਲਾ ਲੱਗ ਰਿਹਾ। ਬਾਕੀ ਡਿਟੇਲ ਤੁਹਾਨੂੰ ਬਾਅਦ 'ਚ ਦਿੰਦੇ ਹਾਂ।
ਸਰ, ਇਹ ਗੈਂਗਵਾਰ ਵੀ ਹੋ ਸਕਦਾ?
ਨਾਟ ਗੈਂਗ ਵਾਰ, ਇਹ ਤਾਂ ਪਰਸਨਲ ਦੁਸ਼ਮਣੀ ਹੈ, ਜਿਵੇਂ 302 ਦੇ ਪਹਿਲਾਂ ਪਰਚੇ ਦਰਜ ਹੈ ਦਿਲਪ੍ਰੀਤ ਤੇ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਫਿਰ ਤੁਹਾਨੂੰ ਡਿਟੇਲ ਦਿੰਦੇ ਹਾਂ।
ਸਰ, ਇਹ ਪੁਰਾਣੀ ਰੰਜਿਸ਼ ਹੀ ਲੱਗ ਰਹੀ ਹੈ।
ਹਾਂ, ਬਿਲਕੁਲ ਪੁਰਾਣੀ ਰੰਜਿਸ਼ ਹੀ ਹੈ।
ਇਹ ਟੋਟਲ ਸਰ ਪੰਜ ਜਣੇ ਹੈਗੇ ਸੀਗੇ ਜਿਨ੍ਹਾਂ ਦੇ ਉੱਤੇ ਫਾਇਰਿੰਗ ਹੋਈ?
ਇਹ ਟੋਟਲ ਪੰਜ ਸੀ, ਦੋ ਇੰਜਰਡ ਹੈ ਤੇ ਦੋ ਜਿਹੜੀਆਂ ਡੈੱਡ ਬਾਡੀਜ਼ ਉਹ ਬਾਗੀ ਹਸਪੀਟਲ 'ਚ ਹੈ, ਇੱਕ ਸਿਵਲ ਹਸਪੀਟਲ ਦੇ ਵਿੱਚ।
ਆਰੋਪੀਆਂ ਦੀ ਭਾਲ ਸਰ?
ਹਾਂ, ਬਿਲਕੁਲ, ਉਹ ਸਾਰੇ ਸੀਸੀਟੀਵੀ ਵਗੈਰਾ ਦੀ ਫੁਟੇਜ ਹੈ, ਉਹਦੇ 'ਚ ਬੰਦੇ ਅਸੀਂ ਆਇਡੈਂਟੀਫਾਈ ਕਰ ਵੀ ਲਏ ਹੈ ਤੇ ਬਾਕੀ ਤੁਹਾਨੂੰ ਡਿਟੇਲ ਦਿੰਦੇ
ਇਹ ਸਰ ਮੋਟਰਸਾਈਕਲ ਤੇ ਆਏ ਸੀਗੇ ਜਾਂ
ਹਾਂ। ਇਹ ਮੋਟਰਸਾਈਕਲਾਂ ਤੇ ਸੀ ਤੇ ਇਹ ਕਾਰ ਤੇ ਸੀ, ਜਿਹੜੇ ਮਰਨ ਵਾਲੇ ਕਾਰ ਤੇ।
ਕਿੰਨੀਆਂ ਕੁ ਸਰ ਗੋਲੀਆਂ ਚੱਲੀਆਂ?
ਹਮਲਾਵਰ 6 ਬੰਦੇ ਦੱਸ ਰਹੇ ਹਾਲ ਤੱਕ, ਬਾਕੀ ਵੈਰੀਫਾਈ ਕਰਦੇ
ਸਰ, ਇਹ ਰਹਿਣ ਵਾਲੇ ਫਿਰੋਜ਼ਪੁਰ ਦੇ ਹੀ ਹੈ?
ਹਾਂ। ਸਾਰੇ ਫਿਰੋਜ਼ਪੁਰ ਦੇ ਹੀ ਰਹਿਣ ਵਾਲੇ ਆ।
ਸਰ, ਗੋਲੀਆਂ ਕਿੰਨੀਆਂ ਕੁ ਚੱਲੀਆਂ?
ਇਹ ਦੇਖਦੇ ਹਾਂ, ਹਾਲ ਤੱਕ ਹੁਣ ਮੌਕੇ ਤੇ ਆਏ ਹਾਂ, ਤੁਹਾਨੂੰ ਡਿਟੇਲ ਦਿੰਦੇ ਹਾਂ।
ਠੀਕ ਹੈ।